Welcome ਜੀ ਅੱਜ ਸਾਰਿਆਂ ਜਣਿਆਂ ਦੇ। ਪਿਛਲੀ ਵੀਡੀਓ 'ਚ ਮੈਂ ਦੱਸਿਆ ਸੀਗਾ ਅਸੀਂ ਅੰਮ੍ਰਿਤਸਰ ਜਾਣਾ ਆ, ਉੱਥੋਂ ਬਾਅਦ ਤਰਨਤਾਰਨ ਸਾਹਿਬ ਜਾਣਾ ਆ, ਤੇ ਤੁਰ ਪਏ ਆ। ਟਾਈਮ ਇਸ ਟਾਈਮ ਸਾਢੇ ਗਿਆਰਾਂ ਹੋਏ, ਮੈਂ ਤਾਂ ਬਾਘਾ ਚੱਲੇ ਆ। ਦੋ ਕੁ ਕੰਮ ਹੋਰ ਆ ਸਾਨੂੰ, ਉਹ ਸਾਰਾ ਸ਼ਾਇਦ ਅਸੀਂ ਉੱਥੇ ਰੁਕੀਏ। ਨੜਿਨਵੇਂ ਪਰਸੈਂਟ ਆ ਵੀ ਅਸੀਂ ਉੱਥੇ ਰੁਕਣਾ ਆ, ਇੱਕ ਪਰਸੈਂਟ ਚਾਂਸ ਆ ਵੀ ਸ਼ਾਇਦ ਨਾ ਰੁਕੀਏ, ਮੁੜ ਆਈਏ ਜੇ ਕੋਈ ਕੰਮ ਪੈ ਗਿਆ। ਤੇਲ ਬਿਲਕੁਲ ਖਤਮ ਹੋ ਗਿਆ ਸੀਗਾ ਤੇ ਅੱਗੇ ਜਾਮ ਲੱਗਾ ਹੋਇਆ ਕਿ ਸਾਨੂੰ ਯੂ ਟਰਨ ਮਾਰਨਾ ਪਿਆ। ਅੱਧੀ ਤੇ ਹੋ ਗਈ ਆ, ਬਸ ਹੀ ਕਰੀਏ, ਬਹੁਤ ਆ, ਬੱਸ ਕਰ ਫੇਰ ਮੇਰਾ ਵੀ।
ਪੈਂਤੀ ਸੌ ਕਰਦਾ।
ਹਾਂ ਕਰਦੇ ਕਰਦੇ ਪੈਂਤੀ ਸੌ ਦਾ। ਹੁਣ ਉੱਥੇ ਚੱਲ ਕੇ ਚਾਹ ਪਾਣੀ ਪੀਂਦੇ ਆ। ਜੇ ਅਸੀਂ ਰੁਕੇ ਇੱਕ ਤੇ ਖਾਲੜਾ।
ਖਾਲੜਾ ਵੀ ਇੱਧਰ ਹੀ ਗਾੜੀ ਆ, ਖਾਲੜਾ ਵੀ ਅੱਗੇ ਹੀ ਮੇਰੇ ਖਿਆਲ ਨਾਲ।
ਹੁਣ ਚੱਲੇ ਆ ਮਾਸੀ ਕੋ, ਫੇਰ ਜਾਣਾ ਆ ਮਾਮਿਆਂ ਤੇ, ਉੱਥੇ ਰਹਿਣ ਦਾ ਪ੍ਰੋਗਰਾਮ ਆ, ਤਾਂ ਉਹ ਤੋਂ ਬਾਅਦ ਬਾਰਡਰ ਵੱਲ ਨੂੰ ਜਾਣਾ ਆਪਾਂ। ਬੜੇ ਚਿਰ ਦਾ ਸੀਗਾ ਵੀ ਬਾਰਡਰ ਵਾਲਾ ਏਰੀਆ ਦੇਖ ਕੇ ਆਈਏ ਹਨਾ।
ਹੂੰ।
ਇੱਧਰਲਿਆਂ ਨੂੰ ਆਹ ਮੋੜ ਤੇ ਚੇਤਾ ਹੀ ਹੋਣਾ ਆ। ਲੈ ਹਾਂ ਕੱਚਾ ਪੱਕਾ।
ਆਹ ਕੱਚਾ ਪੱਕਾ ਆ ਗਿਆ।
ਆਜੋ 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 ਸ਼ੇਰੋ। ਬਾਬਾ ਵਿਸਾਖਾ ਸਿੰਘ ਜੀ।
ਦੇਸ਼ ਭਗਤ।
ਆਹ ਵਧੀਆ ਹੀ ਉਹ ਬਹਿਣ ਨੂੰ ਬਣਿਆ ਯਾਰ ਸੱਤ।
ਸੱਥ ਛੋਟੀ ਜਿਹੀ।
ਹਾਂ ਸ਼ਾਮਾਂ ਨੂੰ ਐ ਵਿਹਲੇ ਵੁੱਲੇ ਹੋ ਗਏ ਤਾਂ ਬੰਦਾ ਇੱਥੇ ਬਹਿ ਜਾਵੇ ਹਨਾ।
ਹਾਂ ਹੂੰ।
ਲੈ ਅੱਜ ਤੇ ਬਾਹਰ ਖੁੱਲਾ ਹੀ ਆ। ਹੈਂ ਆਇਆ ਪੁਰਾਣਾ ਟਾਈਮ ਚੇਤਾ।
ਹਾਂ।
ਆਪਾਂ ਉਹ ਛਾਵੇਂ ਲਾ ਦਈਏ ਹਨਾ।
ਹੂੰ, ਅੰਦਰ ਵੀ ਚੱਲ ਜਾਣੀ ਗੱਡੀ ਮੇਰੇ।
ਆ ਜਾਵੇ ਬੂਹਾ, ਉਹ ਉੱਥੇ ਲਾ ਦਿੰਦੇ ਆ।
ਉੱਥੇ ਲਾ ਲਾ।
ਆ ਆਈ ਹੈ ਕਿ ਨਹੀਂ ਪੁਰਾਣੀਆਂ ਯਾਦਾਂ? ਵਾਹ ਯਾਰ,
ਇਹਦਾ ਕਿੱਡਾ ਗੇਣਾ, ਕਿੱਡਾ ਪੁਰਾਣਾ ਕਰਦਾ, ਪੱਚੀ ਤੀਹ ਸਾਲ ਪੁਰਾਣਾ ਹੋਣਾ।
ਕੀ
ਆ ਆ
ਨਹੀਂ ਜ਼ਿਆਦਾ ਪੁਰਾਣਾ ਹੋਣਾ।
ਇਹ ਸੌ ਸਾਲ ਦਾਦੇ ਦੀ ਉਮਰ ਤੇ ਲੱਗਾ।
ਸੌ ਸਾਲ ਪੁਰਾਣਾ ਇਹ ਲੈ।
ਆ ਵੇਲਾ ਲੱਗੀਆਂ ਹੀ ਉਦੋਂ ਦੀਆਂ ਹੀ ਹੈ।
ਹਾਂ ਹਾਂ,
ਇਹ ਉਹਨਾਂ ਸਾਡੇ ਦਾਦੇ ਨੇ ਲਾਇਆ ਸੀ,
ਪਤਾ ਭਾਜੀ ਠੀਕ ਠਾਕ ਜੀ।
ਸੌ ਸਾਲ ਪੁਰਾਣਾ
ਬੜਾ ਪੁਰਾਣਾ।
ਹੂੰ
ਦਾਦੇ ਨੇ ਲਾਇਆ ਗਾਂ, ਵੇਖ ਲਾ ਨਾ।
ਇਹ ਥੱਲੇ ਵੱਢਿਆ ਬੜਾ ਗਿਆ
ਆਹ ਨੰਬਰ ਉਦੋਂ ਦੇ ਲੱਗੇ ਹੋਣਗੇ ਹੈ ਭਾਜੀ?
ਹੂੰ।
ਹੈ।
ਆਹ ਨੰਬਰ ਵੀਰੇ
ਇਹਦੇ ਬੜੇ ਪੁਰਾਣੇ ਆ ਇਹਦੇ।
ਉਦੋਂ ਦੇ ਕਿਤੇ ਨਿਸ਼ਾਨੀਆਂ ਨਿਸ਼ਾਨੀਆਂ ਹਨਾ।
ਆਹ ਤਿੰਨੇ ਮੇਰੇ ਤੋਂ ਪਹਿਲੋਂ ਲੱਗੇ ਆ ਤੇ ਆਹ ਤੇ ਆਹ ਉਹ ਵੀ ਮੇਰੇ ਤੋਂ ਲੋਹੇ ਵਾਲਾ ਪਹਿਲੋਂ ਲੱਗਾ ਵਾ। ਇਹਦੇ ਬੜੇ ਪੁਰਾਣੇ ਲੱਗੇ ਆ।
ਹਾਂ ਵਾਹ ਯਾਰ।
ਇਹ ਕਿਹੜੀ ਲੱਕੜ ਦਾ ਹੋਣਾ, ਟਾਹਲੀ ਹੈ ਕੀ ਆ?
ਇਹ ਬੜੀ ਆ ਬਿਹਾਰ ਆ ਜਸਪਾਲ ਬੜਾ ਵੱਢਿਆ, ਬੜਾ ਵੱਢਿਆ ਥੱਲੇ।
ਇਹ ਇਹ ਵੜਦਾ ਨਾ ਆ ਆ ਇੰਨਾ ਉੱਚਾ ਇੱਥੇ ਤੱਕ ਹੁੰਦਾ ਸੀ। ਆ ਵੱਢਿਆ ਇੰਨਾ ਆ ਇੰਨਾ ਇੱਥੇ ਤਾਂ ਇੱਥੇ ਹੁੰਦੀ ਆ, ਮਤਲਬ ਪਹਿਲਾਂ ਇੱਥੇ ਤੇ ਵੜਤਾ ਨਾ।
ਅੱਛਾ ਆਹ ਫਿਰ ਪਹਿਲਾਂ ਆ ਛੋਟੀ ਬਾਰੀ ਹੋਣੀ ਨਾ ਆਉਣ
ਹਾਂ।
ਇਹ ਨੀਵਾਂ ਹੁੰਦਾ ਗਿਆ ਨਾ, ਥਾਂ
ਜਾਣ ਨੂੰ।
ਹੂੰ, ਥਾਂ ਉੱਚਾ ਹੁੰਦਾ ਗਿਆ।
ਉੱਚਾ ਹੁੰਦਾ ਗਿਆ। ਹੁਣ ਇਹ ਹੋਰ ਵੱਢਣਾ ਸੀ, ਪਰ ਹੁਣ ਚਰਾਂਡਾ ਮੁੱਕ ਗਿਆ ਇਹਦਾ।
ਹੂੰ।
ਇਹ ਆ ਨੀਵੀਂ ਆ ਖਵਾ ਤਾਂ ਚੁੱਚਣਾ ਚੁੱਕਣਾ ਸੀ ਹੋਰ।
ਵਧੀਆ ਗਈ ਆ, ਸ਼ਾਂਤੀ ਐਨ, ਨਾ ਰੌਲਾ ਨਾ ਰੱਪਾ ਇੱਧਰ।
ਇਹ ਪਤਾ ਨਹੀਂ ਲੱਗਦਾ, ਸ਼ਹਿਰ ਦਾ ਹਿਸਾਬ ਬਣਿਆ ਪਿੰਡਾਂ, ਏਸੀ ਲਾਏ ਲੋਕਾਂ ਅੰਦਰਾਂ 'ਚ ਵੜੇ ਆ।
ਲੈ ਵੀ ਚਾਹ ਪਾਣੀ ਪੀ ਲਿਆ ਆ। ਬਾ ਹੁਣ ਅਸੀਂ ਪੰਜ ਕੁ ਮਿੰਟ ਤੱਕ ਹਰੀਕੇ ਨਿਕਲ ਜਾਣਾ। ਤਿੰਨ ਵੱਜ ਗਏ ਆ, ਸਾਢੇ ਤਿੰਨ ਪਹੁੰਚ ਜਾਣਾ ਆਪਾਂ ਉੱਥੇ ਹਨਾ।
ਹਾਂ ਹਾਂ ਹਾਂ
ਗਰਮੀ ਬਹੁਤ ਬਾਹਰ ਤਾਂ ਭਖਣ ਦਿਆ ਪੂਰਾ ਮਾਹੌਲ ਚਾਲ, ਬਹੁਤ ਗਰਮੀ ਯਾਰ। ਨਾਲੇ ਮਾੜਾ ਜਿਹਾ ਠੰਡਾ ਹੋ ਜਾਊਗਾ, ਫਿਰ ਉੱਥੇ ਘੁੰਮਾਂ ਫਿਰਾਂਗੇ ਕਿ ਨਹੀਂ।
ਹਾਂ।
ਚੱਲ ਵੀ ਸੇਵਕਾ
ਉਹ ਲਾਉਣੇ ਮੂਲਿਆਂ ਮਾਲੀਆਂ
ਆ ਚੱਲੀਏ ਹਰੀਕੇ ਦੀ ਸੈਰ ਕਰਨ। ਮੈਨੂੰ ਲੱਗਦਾ ਜਾਂਦੇ ਜਾਂਦੇ ਮੀਂਹ ਨਾ ਆ ਜਾਵੇ। ਚਲੋ ਵੀ ਵਗ ਗਿਆ, ਚੱਲੀਏ।
ਚਲੋ।
ਵਾਕਈ ਪਿੰਡਾਂ 'ਚ ਸ਼ਾਂਤੀ ਦਾ ਮਾਹੌਲ ਪੂਰਾ ਵਧੀਆ ਹੀ ਯਾਰ। ਸਾਡੇ ਵੀ ਕਿਸੇ ਟਾਈਮ ਇਦਾਂ ਹੁੰਦਾ ਸੀਗਾ, ਆਰਾਮ ਨਾਲ ਦਰਖਤਾਂ ਥੱਲੇ ਬਹਿ ਜਾਣਾ, ਬੰਟੇ ਖੇਡਣੇ ਜਾਂ ਬਾਰਾਂ ਟਹਿਣੀ ਖੇਡਦੇ ਹੁੰਦੇ ਸੀ। ਬਾਰਾਂ ਟਹਿਣੀ ਪੁਰਾਣਿਆਂ ਨੂੰ ਪਤਾ ਬਾਰਾਂ ਟਹਿਣੀ ਕੀ ਹੁੰਦੀ ਸੀ। ਉਹ ਨਜ਼ਾਰਾ ਬਹੁਤ ਆਉਂਦਾ ਹੁੰਦਾ ਸੀ ਖੇਡਣ ਦਾ, ਉਹੀ ਖੇਡੀ ਜਾਣੀ ਕਿੰਨਾ ਕਿੰਨਾ ਚਿਰ। ਆ ਕਿੱਕਰ ਦੇ ਪੱਤੇ ਡੇਪੇ ਹੀ ਉਹ। ਜੇ ਕਿਸੇ ਨੇ ਤਕੜਾ ਹੋਣਾ ਨਾ, ਕਿੱਕਰ ਦੇ ਪੱਤੇ ਤੇ ਘਿਓ ਪਾ ਕੇ ਖਾਓ। ਇਹ ਮੇਰਾ ਚਾਚਾ ਕਹਿੰਦਾ ਹੁੰਦਾ ਸੀ, ਮੈਨੂੰ ਛੇੜਦਾ ਹੁੰਦਾ ਸੀਗਾ, ਮੇਰਾ ਤਕੜਾ ਬਹੁਤ ਸੀ ਨਾ, ਉਹਨੇ ਕਹਿਣਾ ਕਿੱਕਰ ਦੇ ਪੱਤੇ ਤੇ ਘਿਓ ਪਾ ਕੇ ਖਾਇਆ ਕਰ, ਤਕੜਾ ਹੋ ਜਾਊਗਾ। ਆਹ ਸੁੱਖ ਨਾਲ ਆਹ ਲੱਗੇ ਨਹੀਂ ਆਪਣੇ ਕੋਲ, ਵੇਖ ਲਾ ਮੋਹਰੇ ਜੇ ਉੱਦੀ ਕੱਢੀ ਫਿਰਦੇ ਆ, ਇਹ ਵਿੱਚੇ ਰੱਖੀ ਫਿਰਦੇ ਗੱਡੀ ਦੇ, ਉਦੋਂ ਦੇ ਲਾਏ ਹੀ ਨਹੀਂ। ਭਾਜੀ ਅੱਜ ਘਮਾਊਗਾ ਸਾਨੂੰ ਹਰੀਕਾ ਸਾਰਾ, ਠੀਕ ਆ ਭਾਜੀ?
ਠੀਕ ਹੈ ਜੀ।
ਉਹ ਇੱਥੇ ਉਹ ਵੀ ਆ ਨਾ ਗਾਂਹ ਜੰਗਲ ਦੇ ਵਿੱਚ ਕਹਿੰਦੇ ਤੁਰ ਕੇ ਚੱਲ ਜਾਈਦਾ।
ਹਾਂਜੀ ਹਾਂਜੀ, ਚੱਲ ਜਾਈਦਾ।
ਪਹੁੰਚ ਹੀ ਗਏ ਆਪਾਂ ਨਾ।
ਹੂੰ,
ਮੈਂ ਵੀ ਆ ਗਿਆ ਹਰੀਕਾ। ਅਫਸਰ ਸਾਡੇ ਨਾਲ ਆਏ ਆ ਦਰਿਆ ਦਾ ਨਿਰੀਖਣ ਕਰਨ ਦੇ।
ਹਾਂ,
ਪਿੱਛੇ ਬੈਠੇ ਆ।
ਇਹ ਪਿੱਛੇ ਵੀ ਅਫਸਰ ਬੈਠੇ,
ਹਿਸਾਬ ਲਾਉਣੇ
ਹਾਂ, ਆ ਆ ਵੱਡੇ ਅਫਸਰ ਆ ਸਾਡੇ ਅੱਗੇ ਬੈਠੇ ਆ।
ਇਹ ਟਾਈਮ ਸਾਰੇ ਅਫਸਰ ਹੀ ਹੈ।
ਉਹਨੇ ਇਹਨਾਂ ਗਰੀਬ ਜਿਹੇ ਬੰਦੇ ਭਰਾ।
ਹਾਂ, ਇਹ ਵੀ ਗਰੀਬ ਹੀ ਆ, ਵੱਡੇ ਅਫਸਰ ਇਹ ਆ।
ਓਏ ਇੱਧਰ ਇੱਧਰ ਜ਼ਿਆਦਾ ਨਹੀਂ ਆਵੇ ਓਏ।
ਆ ਬੂਟੀ ਜਾ ਰਹੀ, ਵਿਖਾ ਮੈਂ ਵਿਖਾ।
ਐ ਪਾਣੀ ਬੰਦ ਕੀਤਾ ਨਾ,
ਇਹ
ਆ ਬੂਟੀ ਜਾ ਰਹੀ ਇੱਧਰ, ਆ ਵੇਖੋ ਜੀ ਮਾਰ।
ਇਹ ਰੋਕਿਆ ਸਾਰਾ ਹੀ ਹਨਾ
ਆ ਰੋਕਿਆ ਨਾ, ਇਹ ਚੁੱਕਣਗੇ ਤੇ ਜੂ।
ਉਹ ਬੰਗਲੇ ਕਿਦਾਂ ਬੈਠੇ, ਗਮਲੇ ਬੰਗਲੇ ਬੰਗਲੇ।
ਯਾਰ।
ਜਿਹੜੀ ਉਹ ਛੋਟੀ ਆ, ਉਹ ਜਾਂਦੀ ਆ ਹਰਿਆਣੇ ਨੂੰ, ਆ ਰਾਜਸਥਾਨ ਨੂੰ। ਉਹ ਵੇਖੋ ਮਗਰਾਈ ਬੈਠੀ ਆ।
ਉਹ ਉਹ ਜਿਹੜੇ ਪੰਛੀ ਟਰੈਵਲ ਨਹੀਂ ਕਰਦੇ ਹੈਂ, ਪਾਕਿਸਤਾਨ ਨੂੰ ਪਾਣੀ ਉਦੋਂ ਛੱਡਦੇ ਜਦੋਂ ਇੱਧਰ ਜ਼ਿਆਦਾ ਹੋ ਜਾਂਦਾ ਨਾ, ਓਵਰ ਹੋ ਜਾਂਦਾ, ਉਦੋਂ ਐ ਨੂੰ ਛੱਡ ਦਿੰਦੇ।
ਹਾਂ, ਮੈਂ ਨਹੀਂ ਨਹੀਂ ਉਹ ਨਹੀਂ ਹੈ। ਜਦੋਂ ਉਹ ਹਰਿਆਣੇ ਨੂੰ ਆ, ਛੋਟੀ।
ਅੱਛਾ, ਮੈਂ ਤਾਂ ਪਹਿਲੀ ਵਾਰੀ ਆਇਆ।
ਉਹ ਨਹਿਰਾਂ ਆਪਣੇ ਪੰਜਾਬ ਨੂੰ ਪਾਣੀ ਨਹੀਂ ਜਾਂਦਾ ਨਹਿਰਾਂ ਨੂੰ। ਆਪਣੇ ਆਪ ਆਪ ਆਪਾਂ ਨੂੰ ਕਹਿੰਦੇ ਧਰਤੀ ਦਾ ਪੰਜਾਬ ਦਾ ਪਾਣੀ ਖਤਮ ਕਰੋ, ਕੱਢੋ ਤੇ ਅੱਗੇ ਪਾਣੀ ਜਿਹੜਾ ਉਹ ਜਿਹੜਾ ਉਧਰ ਭੇਜਣਾ, ਹੱਕ ਆਪਣਾ ਇਹ।
ਹੂੰ ਮੈਂ ਉਹ ਇੱਥੇ ਸੱਤ ਦਰਿਆ ਮਿਲਦੇ ਆ, ਭਾਊ ਨੇ ਦੱਸਿਆ ਸੱਤ ਦਰਿਆ ਮਿਲਦੇ ਹਨਾ।
ਹਾਂ,
ਆ ਸੱਤ ਇੱਥੇ
ਇੱਥੇ ਆ ਕੇ ਪਤਾ ਲੱਗਦਾ ਪਾਣੀ ਕਿੱਥੋਂ ਕਿੱਧਰ ਨੂੰ ਜਾਣਦੇ ਆ।
ਆ ਕਿੱਧਰ ਨੂੰ ਜਾਂਦਾ।
ਜੇ ਕਿਸੇ ਨੇ ਮਤਲਬ ਦੇਖਣਾ ਨਾ ਪੰਜਾਬ ਦਾ ਪਾਣੀ ਕਿੱਥੇ ਜਾਂਦਾ ਆ, ਇੱਥੇ ਆ ਜਾਓ ਹਰੀਕੇ, ਆਪੇ ਪਤਾ ਲੱਗ ਜਾਊਗਾ।
ਇੱਥੇ ਆ ਆਪੇ ਲੱਗ ਜਾਊ।
ਮੈਂ ਨਾ ਹਰੀਕੇ ਜਿਹੜਾ ਮੇਨ ਅੱਡਾ ਆ ਉੱਥੋਂ ਮੁੜ ਜਾਂਦਾ ਹੁੰਦਾ ਸੀ, ਅੱਜ ਮੈਂ ਪਹਿਲੀ ਵਾਰੀ ਗਾਂਹ ਆਇਆ ਆ। ਵਾਕਈ ਵਾਕਈ ਇੱਥੇ ਆ ਕੇ ਪਤਾ ਲੱਗਦਾ ਪੰਜਾਬ ਦਾ ਪਾਣੀ ਜਾਂਦਾ ਕਿੱਥੇ ਹਨਾ।
ਨਹੀਂ ਨਹੀਂ, ਆ ਆ ਮਤਲਬ
ਉਹ ਹਰਿਆਣੇ ਨੂੰ ਜਾਂਦਾ ਪਾਣੀ।
ਹਾਂਜੀ।
ਇਹ ਨਹੀਂ ਆਪਾਂ ਕਹਿੰਦੇ ਆ ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਮਾੜਾ ਪਾਣੀ, ਪਰ ਆਪਣੇ ਜਿਹੜੇ ਪੰਜਾਬ ਦਾ ਪਾਣੀ, ਜਿਹੜੇ ਕਿਸਾਨ ਆ, ਜੱਟ ਆ ਜਿਹੜੇ ਆਪਣੇ, ਉਹ ਥੱਲੇ ਕੱਢਣ ਦੇ ਆ, ਉਹ ਆਪਣਾ ਪੀਣ ਵਾਲਾ ਪਾਣੀ ਥੱਲੇ ਕੱਢੀ ਜਾਂਦੇ।
ਹੂੰ ਉਹਨਾਂ ਨੂੰ ਵੀ ਮਿਲੇ ਹਨਾ।
ਉਹਨਾਂ ਨੂੰ ਪਹਿਲਾਂ ਚਾਹੀਦਾ ਦਿਓ ਕਿ ਆਹ ਪਾਣੀ ਇਹ ਵਰਤੋ, ਨਹਿਰੀ ਪਾਣੀ।
ਹਾਂ, ਸੂਬਿਆਂ 'ਚ ਪਾਣੀ ਘੱਲੋ ਹਨਾ।
ਹਾਂ, ਚਾਹੀਦਾ ਚਾਹੀਦਾ
ਆ ਜਿੰਨਾ ਚੱਕ ਦੂਗੇ ਤਾਂ ਨੂੰ ਓਨਾ ਹੀ ਜ਼ਿਆਦਾ ਇਹਨੂੰ ਜਾਊ ਹਨਾ।
ਯਾਰ। ਜਦੋਂ ਮੰਨ ਲਓ ਉੱਤੇ ਜ਼ਿਆਦਾ ਪ੍ਰੈਸ਼ਰ ਪੈ ਗਿਆ, ਹਿਮਾਚਲ ਤੋਂ ਮੀਂਹ ਪਾ ਗਿਆ ਜ਼ਿਆਦਾ, ਫਿਰ ਸਾਡੇ ਸਾਡੇ ਪੰਜਾਬ ਦੇ ਤਰਨ ਤਾਰਨ ਏਰੀਆ ਸਾਰਾ ਰੁੜ ਜਾਣਾ, ਖਤਮ ਖਤਮ।
ਉਦੋਂ ਚੱਕ ਦੇਣੇ ਵਿੱਚੇ ਪਾਕਿਸਤਾਨ ਵੀ।
ਹਾਂ,
ਹਾਂ, ਪਾਕਿਸਤਾਨ ਵੀ ਖਤਮ ਹੋ ਜਾਣਾ। ਪਰ ਅੱਜ ਫਿਰ
ਹੂੰ
ਇਹਨੂੰ ਇੰਨਾ ਪਾਣੀ ਦੇਣਾ
ਫਿਰ ਉਹ ਕਹਿੰਦੇ
ਮਤਲਬ
ਦੇਣਾ ਇਹਨੂੰ।
ਹਜੇ ਹਾਂ
ਪੰਜਾਬ ਦਾ ਪਾਕ ਇੰਡੀਆ ਦਾ ਪੰਜਾਬ ਤੇ ਪਾਕਿਸਤਾਨ ਪੰਜਾਬ ਇਹ ਰੁੜਨੇ ਹਨਾ।
ਨੁਕਸਾਨ ਆ। ਪਹਿਲਾਂ ਉਹ ਕਹਿੰਦੇ ਅੱਜ ਪਾਣੀ ਉਹਨੂੰ ਛੱਡਣ ਦੇ, ਜੋ ਜ਼ਿਆਦਾ ਪਾਣੀ ਹੈਗਾ ਨਾ, ਕਹਿੰਦੇ ਰੋਕ ਲਓ ਰੋਕ ਲਓ।
ਹਾਂ ਹਾਂ
ਅੱਜ ਕਹਿੰਦੇ ਸਾਨੂੰ ਉਹ ਨੁੱਕਰ ਵੀ ਤਾਂ ਤਾਂ ਹੀ ਚਾਹੀਦਾ, ਫਿਰ ਕਹਿੰਦੇ ਰੋਕ ਲਓ ਰੋਕ ਲਓ ਨਾ।
ਮਤਲਬ ਹੋਰ ਜ਼ਿਆਦਾ ਤਾਂ ਚਾਹੀਦਾ
ਹਾਂ, ਫਿਰ ਉਹ ਲੋਕ ਕਹਿੰਦੇ ਰੋਕ ਲਓ ਰੋਕ ਲਓ ਰੋਕ ਲਓ।
ਆ। ਮੈਂ ਤਾਂ ਸੀਨ ਪਹਿਲੀ ਵਾਰੀ ਦੇਖਿਆ ਯਾਰ ਇਹ, ਮੈਂ ਆਇਆ ਨਹੀਂ ਕਦੀ ਇੱਧਰ ਨੂੰ। ਅੱਛਾ, ਟੂਰਿਸਟ ਪਲੇਸ ਹੀ ਬਣੀ ਆ ਇੱਕ ਤਰ੍ਹਾਂ ਦੀ ਹਨਾ।
ਤੇ ਆ ਗਏ ਆ ਸਾਰਾ।
ਆ ਲੋਕੀ ਆਉਂਦੇ। ਮੈਂ ਕੀ ਕਹਿੰਦਾ, ਮੈਂ ਕਿਹਾ ਟੂਰਿਸਟ ਪਲੇਸ ਹੀ ਬਣੀ ਆ ਹਨਾ। ਉਹ ਹਰਿਆਣੇ ਨੂੰ ਜ਼ਿਆਦਾ ਨਹੀਂ ਜਾਂਦੇ ਆ।
ਆਹ ਵਾਲੀ ਆਹ ਰਾਸ ਆਹ ਰਾਜਸਥਾਨ ਦੀ ਲੱਗਦੀ, ਉਹ ਹਰਿਆਣੇ ਦੀ ਆ। ਇੱਕ ਦੋਵਾਂ ਚ ਮਤਲਬ ਮੈਨੂੰ ਨਹੀਂ ਪਤਾ।
ਉਹ ਵਿਚਾਰੀ ਮੱਛੀ ਭੁੜਕਣ ਡਈ ਆ, ਨਾ ਉਹ ਇੱਧਰ ਜੋਗੀ ਨਾ ਉੱਧਰ ਜੋਗੀ। ਉਹ ਭੁੜਕੀ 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 ਫੇਰ ਭੁੜਕੀ। ਇਹ ਉਹ ਬਚ ਗਈ। ਉਹ ਉਹ ਪੁਆਇੰਟ ਲੱਗੇ ਆ ਆ ਪੂਰਾ ਹੀ ਤਾਂ ਨੂੰ ਆਉਣਾ ਸਾਰਾ ਹੀ ਐ।
ਇਹ ਬਣਿਆ ਪਾ ਗਿਆ ਬਾਹਰ।
ਇੱਥੇ ਫੁੱਲ ਵੀ ਤਰਦੇ ਆ। ਅੱਛਾ, ਆ ਕਾਈ ਜਿਹੜੀ ਉੱਪਰ ਹੀ ਜੰਮੀ ਆ, ਥੱਲਿਓਂ ਦੀ ਪਾਣੀ ਜਾਂਦੇ ਆ।
ਕਾਈ ਕਾਈ ਨਹੀਂ ਆ
ਅਸੀਂ ਤੇ ਵੇਖ ਲਿਆ ਬਈ, ਜੇ ਕਿਸੇ ਨੇ ਵੇਖਣਾ ਨਾ ਪੰਜਾਬ ਦਾ ਪਾਣੀ ਕਿਹੜੀਆਂ ਕਿਹੜੀਆਂ ਕਿਹੜੇ ਕਿਹੜੇ ਏਰੀਏ ਨੂੰ ਜਾਂਦਾ ਆ, ਇੱਥੇ ਆ ਕੇ ਵੇਖ ਲਓ। ਪਾਕਿਸਤਾਨ ਨੂੰ ਕਿੰਨਾ ਕੁ ਜਾਂਦਾ ਆ, ਹਰਿਆਣੇ ਨੂੰ ਕਿੰਨਾ ਜਾਂਦਾ ਆ, ਰਾਜਸਥਾਨ ਨੂੰ ਕਿੰਨਾ ਜਾਂਦਾ। ਇਹ ਜਿਹੜੇ ਆ ਨਾ ਮੁੱਦੇ ਜਿਹੜੇ ਆ ਇਹ ਬਣਾਏ ਹੋਏ ਆ ਸਰਕਾਰਾਂ ਨੇ, ਇਹ ਮੈਨੂੰ ਨਹੀਂ ਲੱਗਦਾ ਹਨਾ, ਇਹ ਬਸ ਪਾਣੀ ਨੂੰ ਕੋਈ ਰੋਕ ਥੋੜਾ ਸਕਦਾ ਆ। ਪਿੱਛੋਂ ਜ਼ਿਆਦਾ ਆ ਗਿਆ, ਇਹਨਾਂ ਨੂੰ ਸਾਰੇ ਨੱਕੇ 'ਚ ਚੱਕਣੇ ਪੈਣੇ ਆ।
ਯਾਰ ਆਪਣੇ ਪਰ
ਆਹ
ਨਹੀਂ ਪਿੰਡਾਂ ਨੂੰ ਜਾਂ ਖੇਤਾਂ ਨੂੰ ਜਿਹੜਾ ਪਾਣੀ ਕੱਢਦੇ ਜ਼ਿਮੀਂਦਾਰ ਬੰਦੇ ਜੋ ਵੀ ਆ, ਜੋ ਖੇਤੀ ਕਰਦੇ ਆ, ਆਪਣਾ ਨਹਿਰੀ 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 ਪਾਣੀ ਵਰਤਣ ਨਾ, ਆਪਣੇ ਪੰਜਾਬ ਕੋ ਪਾਣੀ ਖਤਮ ਨਾ ਹੋਵੇ ਪੀਣ ਵਾਲਾ।
ਹੂੰ ਆ ਉਦਾਂ ਆਮ ਆਦਮੀ ਨੇ ਦਿੱਤਾ ਪਾਣੀ ਉਦਾਂ ਸੂਬਿਆਂ ਦੇ ਵਿੱਚ। ਹਾਂ, ਪਹਿਲਿਆਂ ਟਾਈਮਾਂ 'ਚ ਆਉਂਦਾ ਹੁੰਦਾ ਸੀ।
ਹਾਂ,
ਵੈਸੇ ਆਮ ਆਦਮੀ ਨੇ ਇਹ ਸੁੱਖ ਤੇ ਕੀਤਾ ਨਾ, ਸੂਬਿਆਂ 'ਚ ਪਾਣੀ ਆ ਗਿਆ ਹਨਾ।
ਹਾਂ ਨੇ ਕੀਤਾ ਕੀਤਾ ਨਹੀਂ, ਆਮ ਵਾਲੀ ਗੋਡਿਆ।
ਹਾਂ
ਸਾਡੀ ਗੱਡੀ ਚੱਲੀ ਦਰਿਆ ਤੋਂ ਪਾਰ।
ਇਹ ਤਾਂ ਜਾਣ ਦਿੰਦੇ ਨੇ। ਆਜੋ ਵੀ, ਆਜੋ ਵੀ। ਵਾਦਾ ਕੀ ਯਾਰ ਯਾਰ ਨਹੀਂ ਕੋਈ ਇੱਥੇ
ਦੀਪ ਸਿੰਘ ਆ ਗਿਆ ਦਰਿਆ ਦੇ ਵਿੱਚੋਂ ਵਿੱਚ ਵਿੱਚੋਂ ਵਿੱਚ ਘਰ। ਕਹਿੰਦਾ ਇਹਨੇ ਮੈਂ ਇਹ ਕਿਸ਼ਤੀ ਬਣਾਉਣੀ ਇਹਨੇ।
ਇੱਕ ਮਿੰਟ, ਛਿਆਨਵੇਂ
ਜ਼ੀਰੋ ਉੱਨੀ।
ਇਹ ਬਾਰਡਰ ਵਾਲੇ ਪਿੰਡ ਆ।
ਬਾਰਡਰ ਬਾਰਡਰ
ਲੈ ਬਈ, ਹੁਣ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਇਹ ਗੁਰਦੁਆਰਾ ਸਾਹਿਬ ਕਿਹੜਾ ਆ। ਪੈਂਦਾ ਤਰਨ ਤਾਰਨ ਦੇ ਵਿੱਚ ਹੀ ਆ, ਇਤਿਹਾਸਿਕ ਗੁਰਦੁਆਰਾ, ਪਰ ਪਤਾ ਨਹੀਂ ਆਪਾਂ ਨੂੰ ਹਨਾ।
ਨਹੀਂ, ਇਤਿਹਾਸੀ ਨਹੀਂ ਆ। ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪੱਟੀ ਮੋੜ ਦੇ ਲਾਗੇ ਆ। ਪੱਟੀ ਮੋੜ ਤੋਂ ਖੇਮਕਰਨ ਏਰੀਆ, ਖੇਮਕਰਨ ਪੱਟੀ ਮੋੜ ਤੋਂ ਖੇਮਕਰਨ ਰੋਡ ਤੇ ਆ।
ਇੱਥੇ ਲਿਖਿਆ ਨਹੀਂ ਆ ਕੁਛ ਵੀ ਹਨਾ।
ਆਹ ਲਿਖਿਆ
ਇਹ ਲਿਖਿਆ ਨਹੀਂ।
ਨਹੀਂ ਯਾਰ, ਨਹੀਂ ਲਿਖਿਆ ਕਿਤੇ ਵੀ। ਜੇ ਇਤਿਹਾਸਿਕ ਹੁੰਦਾ ਲਿਖਿਆ ਜ਼ਰੂਰ ਹੋਣਾ ਸੀ ਹਨਾ।
ਹਾਂ, ਪਰ ਤਾਂ ਵੀ ਬੜਾ ਤਗੜਾ ਗੁਰਦੁਆਰਾ ਬਣਾਇਆ।
ਚੱਲ ਆਪਾਂ ਨੂੰ ਆ ਜਾਣਾ ਕੋਈ ਨਾ ਕੋਈ ਭਰਾ ਇੱਥੋਂ ਦਾ ਕੋਈ ਵੀਡੀਓ ਵੇਖਦਾ ਹੋਇਆ ਤਾਂ ਦੱਸਿਓ ਜ਼ਰੂਰ, ਕਿਉਂਕਿ ਸਾਨੂੰ ਇਨਫੋਰਮੇਸ਼ਨ ਨਹੀਂ ਆ, ਨਾ ਹੀ ਗੂਗਲ ਕੀਤਾ ਤਾਂ ਨਾ ਹੀ ਸਾਨੂੰ ਪਤਾ ਆ, ਤਾਂ ਹੀ ਪੁੱਛਣ ਦੇ।
ਘੁਮਾ ਲਓ
ਏਰੀਆ ਕਿਹੜਾ ਮਤਲਬ ਉੱਦਾਂ?
ਆਪਾਂ ਘਰਿਆਲਾ ਦੇ ਲਾਗੇ,
ਘਰਿਆਲਾ ਘਰਿਆਲਾ।
ਘਰਿਆਲਾ।
ਘਰਿਆਲੇ ਦੇ ਲਾਗੇ ਆ।
ਲੈ ਵੀ ਭਰਾਵੋ, ਲਾਹੌਰ ਦੇ ਕੰਢੇ ਤੇ ਖੜੇ ਆ ਇਸ ਟਾਈਮ। ਮੈਂ ਤੁਹਾਨੂੰ ਮੈਪ 'ਚ ਵਿਖਾਉਣਾ, ਇਦਾਂ ਨਹੀਂ ਪਤਾ ਲੱਗਣਾ। ਤੇ ਜਿੱਥੇ ਅਸੀਂ ਚੱਲੇ ਸਾਡੇ ਭਰਾ ਦਾ ਪਿੰਡ ਸਾਹਮਣੇ ਆ, ਕਾਲੀ ਸਕੱਤਰ,
ਹਾਂਜੀ।
ਇੱਕ ਕਾ ਪਿੰਡ ਕਾਲੀ ਆ, ਫਿਰ ਸਕੱਤਰਾ।
ਬਿਲਕੁਲ ਕੰਢੇ ਤੇ ਹੀ ਆ। ਇਹ ਤੋਂ ਪਾਰ ਥੋੜਾ ਜਿਹਾ ਗਾਂਹ ਜਾ ਕੇ ਪਾਕਿਸਤਾਨ ਆ ਜਾਂਦਾ ਆ ਲਾਹੌਰ।
ਆਹ ਦੇਖੋ ਲੈਣ ਵਾਗਾ।
ਆਹੋ ਆ ਮੈਪ ਲਾਏ ਆ ਅਸੀਂ ਅਸੀਂ ਇੱਥੇ ਖੜੇ ਆ, ਬਿਲਕੁਲ ਕੰਢੇ ਤੇ ਲਾਹੌਰ ਆ।
ਹੂੰ
ਥੋੜਾ ਕੁਝ ਕੁ ਕਿਲੋਮੀਟਰ ਹੋਊਗਾ।
ਪੰਜ ਦਸ ਵੀਹ ਤੀਹ ਕਿਲੋਮੀਟਰ ਹੋਊਗਾ।
ਆ ਖੇਮਕਰਨ ਕਸੂਰ।
ਕਸੂਰ ਪਿੰਡ ਪਾਤਾ ਆਂਦਾ।
ਉਹ ਗਾਂ, ਓਏ ਹੋਏ ਹੋਏ, ਆ ਕੀ ਆ ਗਿਆ
ਆਪਾਂ ਜਾਣਾ ਖੇਮਕਰਨ ਤੋਂ ਕਸੂਰ।
ਆ ਗਾਂ ਲਾਹੌਰ। ਉਹ ਯਾਰ ਆ ਕੀ ਆਈ ਜਾਂਦਾ, ਕਹਿੰਦੇ ਲਾਹੌਰ ਨਹੀਂ ਦਿਸਣ ਦੇਣਾ ਸੀ। ਇਹ ਯਾਰ ਹੱਦ ਹੋ ਗਈ ਯਾਰ। ਆ ਅਸੀਂ ਖੜੇ ਆ,
ਲਾਹੌਰ
ਆ ਲਾਹੌਰ ਆ ਬਿਲਕੁਲ ਕੰਢੇ ਤੇ ਕੰਮ ਆ।
ਦਸ ਕਿਲੋਮੀਟਰ ਏਰੀਆ।
ਦਸ ਕੁ ਹੋਣਾ ਵੱਧ ਤੋਂ ਵੱਧ ਹਨਾ।
ਹਾਂ
ਚੱਲ ਆਪਾਂ ਲਾ ਵੀ ਲੈਂਦੇ ਆ, ਇੱਥੋਂ ਲਾਉਂਦੇ ਆ L A H O R E Lahore.
ਹਾਂ
ਇੱਕ ਘੰਟਾ ਪੰਜਾਹ ਮਿੰਟ ਲੱਗਣੇ ਆ, ਚੁਰੰਜਾ ਕਿਲੋਮੀਟਰ। ਜਾ ਤਾਂ ਨਹੀਂ ਸਕਦੇ ਆਪਾਂ, ਵੀਜ਼ਾ ਲੱਗਣਾ ਆ, ਪਰ ਜਿੱਥੇ ਅਸੀਂ ਖੜੇ ਆ ਨਾ ਲਾਹੌਰ ਤੋਂ, ਉੱਥੋਂ ਇੱਕ ਘੰਟਾ ਪੰਜਾਹ ਮਿੰਟ ਜਿੰਨਾ ਵੀ ਸੀਗਾ, ਪਰ ਬਿਲਕੁਲ ਅਸੀਂ ਤੇ ਬਾਰਡਰ ਦੇ ਕੋਲ ਖੜੇ ਆ। ਆ ਆਉਂਦੀ ਆ ਲੈਣ ਪੰਜਾਬ ਤੋਂ ਪਾਕਿਸਤਾਨ ਦੀ, ਇੰਡੀਆ ਤੋਂ ਪਾਕਿਸਤਾਨ ਦੀ, ਤਾਂ ਅਸੀਂ ਇੱਥੇ ਖੜੇ ਆ ਇਸ ਟਾਈਮ। ਐ ਐਂਡ ਦਾ ਪਿੰਡ ਆ ਬਾਰਡਰ ਵਾਲਾ, ਉੱਥੇ ਚੱਲੇ ਆ ਅਸੀਂ। ਆ ਗਿਆ, ਆ ਗਿਆ ਭਾਊ ਆ ਗਿਆ।
ਆ ਗਿਆ ਭਾਊ ਆ ਕਾਲੇ। ਹਾਂਜੀ ਭਾਊ ਜੀ, ਕਾਲੇ ਸਕੱਤਰ ਜਾਣਾ,
ਹਾਂਜੀ,
ਕਾਲੇ ਸਕੱਤਰੇ।
ਕਾਲੇ ਸਕੱਤਰ।
ਕਾਲੀ ਸੰਗਤਰਾ ਨਾ ਪੁਲ ਲੰਘ ਕੇ
ਹਾਂ,
ਹਾਂਜੀ,
ਡਰੇਨੇ ਪੈ ਜਾ ਜੀ।
ਕਾਲੇ ਸਕੱਤਰ ਖੱਬੇ ਹੋ ਗਏ।
ਨਹੀਂ ਨਹੀਂ ਸੱਜੇ।
ਹਾਂਜੀ, ਇਥੋਂ ਡਰੇਨ ਡਰੇਨ ਮੁੜੇ ਜਾਣਾ, ਪਾਰ ਨਹੀਂ ਲੰਘਣਾ। ਇੱਥੋਂ ਪਾਰ ਇੱਕ ਨਾ ਲੰਘਣਾ
ਹਾਂ
ਹਾਂਜੀ
ਆਹ ਪੁਲ,
ਹਾਂ,
ਹਾਂ
ਇਥੋਂ ਨਾਲ ਨਾਲ ਮੁੜ ਕੇ ਅਗਲੇ ਬੰਨੇ ਕਾਲੀਆ ਸੰਗਤਰਾ ਹੀ ਆਉਣਾ। ਇੱਕ ਠੱਟੀ ਰਾਹ 'ਚ ਪੁਲ ਆਉਣਾ, ਉਹ ਨਹੀਂ ਉਤਰਨਾ,
ਠੀਕ ਹੈ,
ਹੁਣ ਲਾਗੇ ਜਾਂਦਾ ਬੰਦਾ
ਅਗਲੇ ਪਿੰਡ ਆਊਗਾ ਉੱਥੋਂ ਉਤਰ ਜਾਣਾ।
ਠੀਕ ਆ ਭਾਜੀ, ਧੰਨਵਾਦ।
ਹੋਰ ਚਾਹ ਪਾਣੀ।
ਹਾਂ, ਦੋ ਕਿਲੇ ਨਹੀਂ ਆਏ
ਵਾਹ ਵਾਹ ਭਾਜੀ ਭਾਜੀ
ਚਲੋ ਠੀਕ ਹੈ। ਕੀ ਬਾਤ ਹੈ,
ਲੈ ਬਾਈ।
ਆ ਜਾਂਦੇ
ਇਹ ਭਾਊਆਂ ਦੀ ਪਛਾਣ ਹੈ
ਹੂੰ
ਉਤਰ ਗਿਆ ਇਹ
ਆਵੇ।
ਲੈ ਭਾਊ ਨੇ ਬੈਗ ਵੀ ਕਰ ਲਿਆ ਵੇਲਾ।
ਯਾਰ ਯੁਰਤਾ।
ਆਪਾਂ ਨਾ ਹੁਣ ਕੱਦੂ ਚ ਸਿੱਟ ਲਈਏ,
ਹਾਂ, ਪੁੱਛਣਾ ਚਾਹੀਦਾ ਗਾੜੀ ਪਤਾ ਆਪਾਂ
ਝੋਨੇ ਚ।
ਇੱਥੋਂ ਮੁੜਨਾ ਪਏ।
ਆਪਾਂ ਜਾਣਾ ਮੁੜ ਕੇ ਐ ਨੂੰ ਹੀ ਆ, ਪਿੱਛੇ ਨੂੰ ਹੀ ਆ।
ਆਇਆ ਹੀ ਪੁਲ ਕੁਝ ਆਇਆ ਯਾਦ ਪੁਰਾਣਿਆਂ ਟਾਈਮਾਂ ਦਾ?
ਅੰਗਰੇਜ਼ਾਂ ਟਾਈਮ ਦਾ ਆਦਾ। ਹਾਂ,
ਹਾਂ, ਇਹ ਪੁਲ ਨਹੀਂ ਵੱਡੇ ਕਰਦੇ।
ਪੁਰਾਣੇ ਪੁਲ ਯਾਰ, ਇਹ ਪੁਰਾਣੇ
ਹਾਂ, ਇਹ ਜੀ ਲੰਘਿਆ ਮੈਂ ਉਹ ਆ ਗਿਆ ਪਿੰਡ।
ਪੁਰਾਣੇ ਪੁਲ ਆ ਇਹ
ਹੁਣ ਸੱਜੇ ਜਾਣਾ, ਖੱਬੇ ਜਾਣਾ?
ਨਾ ਨਾ, ਸੱਜੇ ਸੱਜੇ
ਪੁਰਾਣਿਆਂ ਟਾਈਮਾਂ ਦੇ।
ਸੱਜੇ ਜਾਣਾ।
ਅਸੀਂ ਤਾਂ ਸੱਜੇ ਕਹਿੰਦਾ ਸੀ,
ਸੱਜੇ
ਹਾਂ ਸੱਜੇ। ਕਹਿੰਦਾ ਮੁੜਨਾ ਨਹੀਂ ਅੱਗੇ, ਰੋਈ ਰੋਈ ਜਾਣ ਦੋ।
ਉਹ ਵੀ ਨਾਲ ਨਾਲ ਜਾਣਾ ਉਹ ਗਾੜੀ।
ਰੋਈ ਰੋਈ ਤਾਂ ਉਧਰ ਵੀ ਜਾਂਦਾ।
ਨਹੀਂ ਨਹੀਂ, ਇੱਧਰ ਨਹੀਂ ਆਏ।
ਐਵੇਂ ਐਵੇਂ ਇੱਧਰ ਨੂੰ ਜਾਣਾ ਆਪਾਂ।
ਸੱਜੇ
ਹਾਂ
ਕਾਲੀਆਂ ਸਿਰ ਤਰ੍ਹਾਂ ਲਿਖਿਆ ਉੱਥੋਂ ਅੰਦਰ ਉਹਦੇ ਗੁਰਦੁਆਰੇ ਨੂੰ ਆਈ।
ਲੈ ਬਈ, ਸਾਹਮਣੇ ਪਿੰਡ ਦੇ ਗੁਰਦੁਆਰਾ ਸਾਹਿਬ ਆ।
ਬਸ ਇਹ ਖੱਬੇ ਮੁੜ ਜਾਣਾ।
ਕਿੱਧਰ ਨੂੰ?
ਹਾਂ, ਉਹ ਜਾਣਦੇ ਆਏ।
ਖੱਬੇ।
ਬਾਗੇ ਦਾ ਮਿਲਿਆ ਯਾਰ।
ਹਾਂਜੀ, ਉਹਦਾ ਪਿੰਡ ਹੀ ਬੜਾ ਔਖਾ ਹੈ ਨਾ।
ਹੋਰ ਭਾਜੀ ਕਿੱਦਾਂ ਜੀ, ਠੀਕ ਠਾਕ? ਬਾਰਡਰ ਵਾਲੇ ਪਿੰਡ ਆ।
ਯਾਰ ਆ ਬਿਲਕੁਲ ਪਾਕਿਸਤਾਨ ਵਾਲੇ ਬਾਰਡਰ ਤੇ ਆ, ਤਾਂ ਪਾਕਿਸਤਾਨ 'ਚ ਕੀ ਫੀਲਿੰਗ ਆਊਗੀ ਤੁਸੀਂ ਆਪ ਹਿਸਾਬ ਲਾ ਲਓ। ਜਿਨ੍ਹਾਂ ਦੇ ਪੁਰਖੇ ਉੱਧਰ ਰਹੇ ਆ ਉਹਨਾਂ ਨੂੰ ਤੇ ਵਧੀਆ ਹੀ ਲੱਗਣਾ ਆ। ਹੈਗਾ ਤਾਂ ਪਹਿਲਾਂ ਇੱਕੋ ਹੀ ਸੀਗਾ। ਵੇ ਜੂਣਾ ਮੋੜ ਤੁਰੇ ਜਾਂਦੇ ਕਿ ਨਹੀਂ? ਐ
ਠੀਕ ਠਾਕ ਆ।
ਹਾਂ ਇੱਥੇ ਬਹਿ ਜਾ। ਹੈਂ ਤਰੋ ਤਾਜੀ।
ਪਰ ਇਹ ਚ ਰੱਖ ਲੈ
ਮੈਂ ਇਹਨਾਂ ਨੂੰ ਪੁੱਛਣ ਡਿਆ, ਮੈਂ ਲਿਆਵਾਂ ਲਿਆਵਾਂ, ਇਹਦਾ ਢਿੱਲਾ ਹੀ ਬੜਾ ਤੇ
ਨਾ ਨਾ ਇਹ ਮੈਂ ਬਾਰਡਰ ਏਰੀਆ ਹੋਣਾ ਹੈ ਕਰੀ ਠੀਕ ਹੈ ਨਾ ਯਾਰ, ਫੜਦੇ ਮੱਛੀ।
ਹਾਂ
ਹਾਂ, ਇਹ ਮੁੰਡੇ
ਮੈਂ ਬੱਗਿਆ। ਅਸੀਂ ਕਹਾ ਠੀਕ ਠਾਕ ਜੀ।
ਉਹ ਸ਼ਿਕਾਰੀ ਬੱਚੇ ਵੇਖ ਕੰਨ ਵੱਡੇ ਭੈਣ ਹੈ ਹੋਏ ਸਾਲਾ ਉਹ ਕੰਨ ਵੀ ਕਿੱਡੇ ਵੱਡੇ
ਗਾੜੀ ਦੀ ਖੋਲ ਲੈ ਆਏ।
ਹਾਂ
ਕੁੜੀ।
ਆਇਓ
ਐਨ ਬਿਲਕੁਲ ਬਾਰਡਰ ਦੇ ਉੱਤੇ ਅਖੀਰਲਾ ਪਿੰਡ, ਤੇ ਉੱਥੇ ਬੈਠੇ ਅਸੀਂ ਮਾਝਾ ਪੀਣ ਦੇ। ਹੈਂ ਭਾਗਿਆ
ਮਾਝੇ ਬੈਠੇ ਮਾਝਾ ਪੀਂਦੇ।
ਆ ਮਾਝੇ 'ਚ ਬਹਿ ਕੇ ਮਾਝਾ ਪੀਣ ਦੇ ਕਿ ਨਹੀਂ ਭਾਜੀ?
ਮਾਝੇ ਦਾ ਲਾਸਟ ਪਿੰਡ
ਬਿਲਕੁਲ ਬਿਲਕੁਲ। ਆ ਅੱਛਾ ਖਾਲੜਾ ਵੀ ਇੱਥੋਂ ਲੱਗ ਹੀ ਆ ਨਾ, ਖਾਲੜਾ ਪਿੰਡ।
ਨਾਲ ਹੀ
ਹੂੰ ਲੱਗੀਆਂ ਹੋਈਆਂ ਪੋਸਟਾਂ।
ਬਾਰਡਰ ਤੇ।
ਹਜੇ ਇੱਥੇ ਡਿਊਟੀ ਨਹੀਂ ਲੱਗੀ ਕਿਸੇ ਦੀ, ਲੱਗ ਜੂਗੀ। ਕਿੰਨੇ ਕੁ ਵਜੇ ਫਿਰ ਲੱਗ ਜਾਂਦੀ? ਘੰਟੇ ਕੁ ਤੱਕ ਲੱਗ ਜਾਣੀ ਨਾ।
ਇਹ ਬਸ ਉਹੀ ਆਏ ਆਪਾਂ ਲੈਫਟ।
ਆਪਾਂ ਸਿੱਧੇ ਜਾਣਾ ਲੈਫਟ।
ਹਾਂ, ਕੁਝ ਨਹੀਂ।
ਆ ਵੇਖ ਲਓ ਜੀ, ਉਹ ਜਹਾਜ਼ ਲੈ ਕੇ ਆਏ ਆ, ਤੁਰੀ ਜਾਣੀ ਜਿੱਧਰ ਮਰਜ਼ੀ ਲਈ ਜਾ।
ਹਾਂ, ਗੱਡੀ ਧੱਕੜਿਆ।
ਲੈ ਬਈ ਸ਼ਿਕਾਰੀ ਕੁੱਤੀ ਸਾਡੇ ਚਾਚੇ ਦੇ ਮੁੰਡੇ ਨੇ ਰੱਖੀ ਹੁੰਦੀ ਇਹ, ਉਹ ਹੁਣ ਬਾਹਰ ਚਲ ਗਿਆ। ਸੇਮ ਉਹਦੇ ਵਰਗੀ ਆ।
ਇਹ ਸਾਡੇ ਦਾਦਾ ਜੀ ਜਿਹੜੇ ਨਾ, ਉਹ ਪਹਿਲਾ ਵਿਆਹ ਜਿਹੜਾ ਉਹਨਾਂ ਦਾ ਹੋਇਆ ਸੀ, ਉਹ ਆਪਣਾ ਇੱਥੇ ਕਾਨੇ ਪਿੰਡ ਹੋਇਆ ਸੀ।
ਹਾਂ, ਉਹ ਕਿੱਥੇ ਪੈਂਦਾ?
ਉਹ ਉਹ ਉਧਰਲੀ ਸਾਈਡ।
ਇਹ ਪਾਕਿਸਤਾਨ ਦੇ ਵਿੱਚ ਕਾਨੇ।
ਕਸੂਰ ਪਿੰਡ ਦੇ ਲਾਗੇ।
ਨਹੀਂ, ਇਹ ਪੰਨੂਆਂ ਤੋਂ ਕਤਲੂਈ ਤੇ ਕਤਲੂਈ ਦੇ ਨਾਲ ਕਾਨੇ ਆ।
ਅੱਛਾ, ਕੀ ਬਾਤ ਹੈ।
ਹਾਂ, ਹੁਣ ਉਹ ਬੰਦੇ ਉੱਠ ਕੇ ਇਹਦੇ ਘਰਿਆਲੇ ਆ ਗਏ ਆ।
ਘਰਿਆਲੇ ਆ ਗਏ ਸਾਰੇ ਜਿਹੜੇ ਪੰਜਾਬੀ ਆਪਣੇ ਜੱਟ ਭਰਾ, ਜੋ ਵੀ ਜੋ ਵੀ ਰਹਿੰਦੇ ਆਪਣੇ ਤਬਕੇ ਦੇ ਬੰਦੇ।
ਹਾਂ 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 ਹਾਂ, ਤਿੰਨ ਵਿਆਹ ਕਰਾਏ ਸਾਡੇ ਦਾਦਾ ਜੀ ਨੇ, ਤਿੰਨਾਂ ਦਾ ਪਰਿਵਾਰ ਅਸੀਂ।
ਉਹ ਬੱਲੇ ਬੱਲੇ, ਤੇ ਮੁਸਲਮਾਨ ਕਰਦੇ ਯਾਰ ਵਿਆਹ।
ਹਾਂ ਇਹਨੇ ਓਏ ਸਾਡੇ ਦੋ ਹੀ ਹੋ ਜਾਣੇ ਇੰਨੇ ਬੜੇ ਕਿ ਨਹੀਂ ਭਾਜੀ?
ਦਾਦੇ ਨੇ ਕਿੱਦਾਂ ਤਿੰਨ ਕਰਾ ਲਏ ਬਈ? ਹੈਂ, ਦਾਦੇ ਨੇ ਤਿੰਨ ਕਿੱਦਾਂ ਕਰਾ ਲਏ ਆ?
ਓਏ
ਦਾਦੇ ਉਹ ਜਿੱਦਾਂ ਲਾਲਾ ਵੀ ਉਹ ਜਿੱਦਾਂ ਡੈਥ ਹੁੰਦੀ ਗਈ ਉਹਨਾਂ ਦੀ, ਤੇ ਬੱਚੇ ਤਿੰਨਾਂ ਦੇ ਹੈਗੇ ਆ।
ਅੱਛਾ, ਫੇਰ ਤਾਂ ਕਰਾਉਂਦਾ ਰਿਹਾ।
ਕਿਆ ਬਾਤ, ਤੁਸੀਂ ਉਹਨਾਂ ਜੀ ਆਉਂਦਾਗਾ।
ਹਾਂ, ਇੱਕ ਅਸੀਂ ਫਸਟ ਫਸਟ ਚ।
ਯਾਰ ਮੇਰੀ ਗੱਲ ਸੁਣ ਓਏ ਆ ਗਿਆ, ਆਪਣੇ ਪੰਜਾਬੀਆਂ ਨੂੰ ਦੋ ਵਿਆਹ ਹੋਣੇ ਨਹੀਂ ਚਾਹੀਦੇ, ਪਰਮਿਸ਼ਨ ਨਹੀਂ ਹੋਣੀ ਚਾਹੀਦੀ ਦੋ ਘੱਟੋ ਘੱਟ ਬੰਦਾ ਫੈਮਿਲੀ ਏਡੀ ਵੱਡੀ ਹੋ ਜਾਂਦੀ ਫੈਮਿਲੀ।
ਹਾਂ, ਤਾਂ ਆਪਾਂ ਤੇ ਸਾਡੇ ਨਹੀਂ, ਸਾਡੇ ਲਾਗੇ ਤਾਂ ਇੱਕ ਨਹੀਂ ਹੈ, ਤੇ ਤੁਸੀਂ ਸਾਡੇ ਸਿਰ ਤੁਸੀਂ ਕਰਾ ਲੋਗੇ ਤੇ ਫਿਰ ਸਾਡਾ ਕੰਮ ਬਣਾਉਣਾ।
ਬਾਗਿਆ ਇੱਕ
ਤੁਸੀਂ ਤੁਸੀਂ ਇੱਕ ਤਾਂ ਕਰਾਓ, ਫੇਰ ਸਾਡੇ ਵਿੱਚ ਪਿੱਛੇ ਆਓਗੇ।
ਇੱਥੋਂ ਇੱਥੋਂ ਮੋੜੋ।
ਸਾਡੇ ਸਿਰ ਤੁਸੀਂ ਕਰਾ ਲਿਓ।
ਉੱਥੇ ਰਾਹ ਤੇ ਹੈਗਾ ਨਾ।
ਲੈ ਵੀ ਰੇਂਜ ਰੋਵਰ ਰੱਖਣ ਦਾ ਇਹ ਫਾਇਦਾ ਹੀ ਉਹ ਆ, ਆਡੀਆਂ ਬੀ ਐਮ ਡਬਲਯੂ ਹੋਣੀ ਹੋਣੀਆਂ ਇੱਧਰ, ਇੱਧਰ ਰੇਂਜ ਰੋਵਰ ਹੀ ਹੋਣੀ, ਉਹ ਉਹੀ ਤੁਰੀ ਜਾਂਦੀ ਐ ਇਹਨੂੰ ਬਾਰਡਰ ਦੇ ਪਿੰਡਾਂ ਵੱਲ।
ਹਾਂ, ਤੁਹਾਨੂੰ ਕਿੱਦਾਂ ਦਾ ਲੱਗਾ ਪਿੰਡ?
ਲੈ ਮੈਂ ਕਿਹਾ ਭਾਜੀ ਯਾਰ ਓਕੇ ਵਧੀਆ ਯਾਰ, ਆ ਖੋਲ ਲਈਏ ਆਪਾਂ ਹੁਣ ਇਹ ਆਪਣੇ ਪੰਜਾਬ ਦਾ, ਇੰਡੀਆ ਦਾ ਪੰਜਾਬ ਤੇ ਪਾਕਿਸਤਾਨ ਦਾ ਪੰਜਾਬ, ਉਹਨਾਂ ਦੀ ਹਵਾ ਤੇ ਸਾਂਝੀ ਆ।
ਪਤਾ? ਹਾਂ, ਸ਼ਾਂਤੀ ਹੈ ਨਾ? ਹਾਂ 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 ਹਾਂ, ਸਾਂਝੀ ਸਾਂਝੀ ਸ਼ਾਂਤੀ ਬਿਲਕੁਲ ਹੈ, ਕੋਈ ਪ੍ਰਦੂਸ਼ਣ ਨਹੀਂ, ਕੋਈ ਗੱਡੀ ਨਹੀਂ, ਕੋਈ ਲਾਲਾ ਕੋਈ ਨਹੀਂ, ਬਿਲਕੁਲ ਐ ਐ ਸਾਫ।
ਹਾਂ, ਕੋਈ ਕੋਈ ਨਹੀਂ ਹੈਗਾ ਯਾਰ, ਕੋਈ ਐਨ ਬਿਲਕੁਲ।
ਇਹ ਆਪਣੀ ਫੋਟੋ ਆਊਗੀ।
ਲੈ, ਤੇਰੀ ਫੋਟੋ ਕਿਉਂ ਨਹੀਂ ਆਊਗੀ?
Khoo wale ਫੇਸਬੁੱਕ ਤੇ ਵੀ ਹੈਗੇ ਜੋ। ਤਾਰ ਲੱਗੀ ਨਾ, ਇਹ ਆਪਣੇ ਹੱਥ 'ਚ ਲੱਗੀ ਇੱਧਰ।
ਆਹੋ। ਅੱਛਾ, ਤੇ ਗਾੜੀ ਆਪਣੀ ਬੜੀ ਹੈਗੀ ਆ।
ਇਹ ਦੋ ਤਾਰਾਂ ਨਾ ਭਾਜੀ ਹਨਾ, ਇੱਕ ਉਧਰ ਇੱਕ ਇੱਧਰ ਆ ਹਨਾ ਆਪਣੇ
ਤੋਂ ਇਹ ਤੋਂ ਅਗਲੇ, ਨਹੀਂ ਨਹੀਂ ਨਹੀਂ, ਇੱਕ ਹੀ ਤਾਰ, ਇਹ ਇੰਡੀਆ ਨੇ ਤਾਰ ਲਾਈ ਬਸ, ਪਾਕਿਸਤਾਨ ਨੇ ਲਾਈ।
ਉਹਨਾਂ ਨੇ ਨਹੀਂ।
ਤੇ ਜਿਹੜੀ ਉਹ ਤਾਰ ਆ, ਉਹ ਤੋਂ ਅਗਲੇ ਬੰਨੇ ਆਪਣਾ ਇੰਡੀਆ ਦੀ ਜ਼ਮੀਨ, ਸਾਡੇ ਪਿੰਡ ਦੀ ਘੱਟੋ ਘੱਟ ਦੋ ਢਾਈ ਸੌ ਕਿੱਲਾ ਰਕਬਾ ਹੈਗਾ।
ਅੱਛਾ, ਉਧਰਲੀ ਸਾਈਡ।
ਇਹ ਗੇਟ ਤੋਂ ਲੰਘਦੇ ਹੋ, ਐ ਆਹ ਸਾਹਮਣੇ ਗੇਟ ਹੈ ਨਾ ਜਿਹੜਾ,
ਹਾਂ।
ਹਾਂਜੀ,
ਇੱਥੋਂ ਅੱਗੋਂ ਤਾਰੋਂਗਾ ਖੇਤੀ ਕਰਨ ਜਾਂਦੇ ਕਿਸਾਨ। ਤੇ ਜਿਹੜਾ ਉਹ ਸਾਹਮਣੇ ਦਰਖਤ ਦਿੰਦੇ ਨਾ, ਉੱਥੇ ਇਦਾਂ ਦੋ ਰਸਤੇ ਬਣੇ ਆ।
ਹੂੰ। ਉਹ ਪਾਤਾ ਨੇ।
ਹਾਂ, ਇੱਕ ਇੰਡੀਆ ਦਾ ਰਸਤਾ ਤੇ ਇੱਕ ਪਾਕਿਸਤਾਨ ਦਾ ਰਸਤਾ। ਉਹਦੇ ਵਿੱਚ ਉੱਥੇ ਜਿੱਦਾਂ ਰਸਤੇ ਬਣੇ, ਇਦਾਂ ਸਾਂਝੀ ਹੱਦ ਵਿੱਚ।
ਉਹਦੇ ਲਈ ਕਾਰਡ ਬਣਦਾ ਹਨਾ ਭਾਜੀ ਉਧਰ ਜਾਣ ਲਈ?
ਹਾਂ, ਉਹ ਕਾਰਡ ਆ ਕਾਰਡ ਬਣਦਾ, ਉਹ B S F border security force ਬਣਾਉਂਦੀ ਕਾਰਡ।
ਠੀਕ ਆ।
ਇੱਥੋਂ ਤਲਾਸ਼ੀ ਹੋ ਗਈ, ਇੱਥੋਂ ਅਗਲੇ ਬੰਨੇ ਲੰਘਣਾ।
ਅੱਛਾ,
ਉਹ ਵੇਲਾ ਤਾਰ ਹੀ
ਇੱਕ ਬੰਦਾ ਨਾਲ ਵੀ ਜਾਂਦਾ ਹਨਾ?
ਗਾਰਡ ਜਾਂਦੀ ਨਾਲ।
ਵਾਹ।
ਹਾਂ, ਗਾਰਡ ਸਾਰੀ ਨਾਲ ਜਾਣੀ, ਜਿੱਦਾਂ ਜਿੱਦਾਂ ਰਕਬਾ ਤੁਰ ਬੰਦੇ ਤੁਰੇ ਗਏ ਨਾ,
ਬੀਐਸਐਫ ਦਾ, ਵੇਲਾ ਤੇ ਸਾਹਮਣੇ ਆ ਤਾਰ ਹੀ ਯਾਰੀ
ਹੂੰ ਵਾਗਿਆ ਉਹ ਮੈਪ ਕੱਢੀ ਮਾੜਾ ਜਿਹਾ।
ਉਦਾਂ ਉਦਾਂ ਗਾਰਡ ਤੁਰੀ ਜਾਣੀ ਨਾਲ। ਉਹ ਸਾਹਮਣੇ ਦੇਖਣਾ ਚਿੱਟਾ ਜਿਹਾ, ਉਹ ਪੰਨੂ ਪਿੰਡ ਉੱਤੇ ਬਾਰਡਰ ਤੇ, ਉਹ ਪਾਕਿਸਤਾਨ ਚ ਪਿੰਡ ਆ ਉੱਤੇ ਪਿੰਡ ਪੰਨੂ,
ਆਹੋ।
ਅੱਛਾ, ਇਹ ਇੰਡੀਆ ਵਾਲਾ ਉਧਰ ਆ?
ਡਰੇਨ ਦੇ ਬਿਲਕੁਲ ਨਾਲ। ਨਾ ਨਾ, ਪਾਕਿਸਤਾਨ ਦਾ ਪਿੰਡ ਆ ਪੰਨੂ।
ਅੱਛਾ, ਪਾਕਿਸਤਾਨ ਦਾ ਪੰਨੂ।
ਪੰਨੂ
ਠੀਕ ਆ।
ਆ ਦੇ ਆ ਐ ਪਾਕਿਸਤਾਨ ਤੋਂ ਪਰਲੇ ਬੰਨੇ ਦਿਖਾਉਂਦੇ ਆ।
ਉਹ ਇਹ ਤਾਂ ਆਪਾਂ ਨੂੰ ਪਾਕਿਸਤਾਨ ਦੇ ਪਰਲੇ ਬੰਨੇ ਮੈਂ ਪਤਾ ਕਿ ਇੰਡੀਆ ਦਾ ਗੜਬੜ।
ਦਾ ਤੇ ਆ ਦੇ ਪੰਨੂ
ਨਹੀਂ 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 ਨਹੀਂ, ਐਦਾਂ ਕਮਾ
ਲੋਕੇਸ਼ਨ ਛੱਡ ਕੇ
ਏਦਾਂ ਹੋਣਾ।
ਆ ਇੰਡੀਆ 'ਚ ਹੀ ਆਪਾਂ,
ਹਾਂ
ਹਾਂ, ਸਕੱਤਰਾ ਥੱਲੇ ਆਵੇ।
ਇੰਡੀਆ 'ਚ ਹੀ ਆ ਤੇ ਆਪਾਂ ਇੱਥੇ ਆ,
ਹਾਂ,
ਹਾਂ ਹਾਂ,
ਆਪਾਂ ਇੱਥੇ ਆ ਹਨਾ। ਆਹ ਲੋਕੇਸ਼ਨ ਦਿਖਾਉਂਦੇ ਆ, ਆਹ ਬਾਰਡਰ ਆ।
ਉਹ ਦੇ ਸਾਹਮਣੇ ਲੈ, ਉਹ ਸਾਹਮਣੇ ਦੇ ਬਾਰਡਰ,
ਆਹ ਸਕੱਤਰਾ ਪਿੰਡ।
ਹਾਂ, ਓਏ ਓਏ ਓਏ, ਉਹ ਸਾਹਮਣੇ ਨਾ ਹੁਣੇ ਉਹਨੇ ਉਹ ਜਿਹੜਾ ਕੈਂਪ ਨਹੀਂ ਉੱਥੇ ਲਾਈਟ ਜੱਗੀ ਓਏ।
ਇਹ ਲਾਈਟ ਇੰਡੀਆ 'ਚ ਆ, ਇਹ ਹੁਣ ਲਾਈਟਾਂ ਜਗ ਪੈਣੀਆਂ।
ਉਹ ਉਹ ਸਾਰੀਆਂ ਦੇ।
ਉਹ ਕੈਮਰੇ ਆਪਣੇ ਵੱਲ ਹੀ ਹੋਣੇ ਆ ਨਾ ਵੀ ਇਹ ਬੰਦੇ ਕੀ ਕਰਨ ਦੇ ਇੱਥੇ ਹਨਾ।
ਹਾਂ ਹਾਂ, ਇੱਧਰ ਹੀ ਇੱਧਰ ਹੀ। ਆਹ ਦੂਰਬੀਨ ਚੱਲ ਕੇ।
ਮੈਂ ਕੀ ਕਹਿੰਦਾ ਭਾਜੀ, ਪੂਰਾ ਗੱਡੀ ਦਾ ਨੰਬਰ ਵੀ ਸਕੈਨ ਹੋ ਗਿਆ ਹੋਣਾ।
ਹਾਂ, ਬਿਲਕੁਲ ਬਿਲਕੁਲ, ਆ ਸਾਰਾ ਕੁਝ ਤੇਰਾ ਲੱਗਾ।
ਅਸੀਂ ਘੱਟੋ ਘੱਟ ਵੀਹ ਕੁ ਮਿੰਟ ਰੁਕਾਂਗੇ ਇੱਥੇ, ਕਿਉਂਕਿ ਇਹ ਸਬੱਬ ਕਦੀ ਕਦੀ ਬਣਦਾ ਇੱਥੇ ਆਉਣ ਦਾ। ਓਏ ਵਾਗਿਆ ਕਿੱਦਾਂ ਲਾਈਟ ਚਮਕਦੀ ਨੇ ਆਪਣੇ ਵੱਲ ਨੂੰ ਵੇਲਾ।
ਇਹ ਲਾਈਟਾਂ ਚੱਲ ਪੈਣੀਆਂ ਹੁਣ।
ਓਏ ਬਾਰਡਰ।
ਹਾਂ, ਤਾਂ ਕਰੀ ਜਾਂ ਜਾਰੀ ਉਹਦਾ ਬੰਦਾ ਸਿਗਨਲ ਦੇਣ ਡਿਆ।
ਹਾਂ।
ਤੇ ਤੁਹਾਨੂੰ ਪਤਾ ਹੀ ਆ, ਬਾਅਦ ਚ ਇਹ ਨਾ ਟੈਗ ਲੱਗ ਜਾਵੇ, ਮੈਂ ਤਾਂ ਵੀਡੀਓ ਬਣਾਉਣ ਲੱਗਾ ਵੀ ਗਦਾਰ ਦਾ ਟੈਗ ਨਾ ਲੱਗ ਜਾਵੇ ਵੀ ਇਹ ਬਾਰਡਰ ਤੇ ਗਿਆ ਸੀਗਾ ਖੂਹ ਵਾਲਾ ਕਦੇ ਇਹ ਆ ਉਹ ਆ। ਤੁਹਾਨੂੰ ਪਤਾ ਹੀ ਆ ਕੀ ਇਸ ਟਾਈਮ ਚੱਲਣ ਦਿਆ ਪੰਜਾਬ ਦੇ vloggeਰਾਂ ਨਾਲ। ਤੇ ਬਸ ਮੈਂ ਇਹ ਦਿਖਾਉਣਾ ਚਾਹੁੰਦਾ ਆ ਵੀ ਇੰਡੀਆ ਦੇ ਵਿੱਚ ਹੀ ਆ ਅਸੀਂ, ਤੇ ਬਸ ਆਪਣੇ ਭਰਾ ਇੱਥੇ ਰਹਿੰਦੇ ਆ ਬਾਰਡਰ ਤੇ, ਤੇ ਉਹਨਾਂ ਨੂੰ ਮਿਲਣ ਆਏ ਸੀਗੇ ਅਸੀਂ, ਤਾਂ ਤਾਂ ਮੈਂ ਬਾਰਡਰ ਦੀ ਵੀਡੀਓ ਸ਼ੂਟ ਕਰਨ ਦਿਆ ਆ। ਪਾਕਿਸਤਾਨ ਇੱਥੋਂ ਵੱਧ ਤੋਂ ਵੱਧ ਸਾਡੇ ਤੋਂ ਪੰਜ ਸੌ ਮੀਟਰ ਦੂਰ ਹੋਣਾ, ਸਾਹਮਣੇ ਲਾਈਨਾਂ ਦਿਸਣ ਦਈਆਂ ਸਾਨੂੰ। ਆਹ ਭਰਾ ਦੀ ਮੋਟਰ ਆ, ਫੇਰ ਵੀ ਅਸੀਂ ਉਹ ਤੋਂ ਕਿੰਨੀ ਪਿੱਛੇ ਖੜੇ ਆ। ਬਾਗਿਆ ਟਾਈਮ ਕਿੰਨਾ ਹੋਇਆ ਵੇਖੀ ਟਾਈਮ, ਲਾਈਟਾਂ ਜਗ ਪਈਆਂ। ਇੱਥੇ ਨਮਾਜ਼ ਪੜ੍ਹਨ ਦੇ ਆ, ਸਾਨੂੰ ਆਵਾਜ਼ ਆਉਂਦੀ ਆ। ਪੰਨੂ ਪਿੰਡ ਆ, ਭਰਾ ਨੇ ਦੱਸਿਆ ਇੱਧਰਲੀ ਸਾਈਡ ਕੋਈ, ਉੱਥੋਂ ਨਮਾਜ਼ ਪੜ੍ਹਨ ਦੀ ਆਵਾਜ਼ ਸਾਨੂੰ ਆਉਣ ਡਈ ਆ।
ਭਾਵੇਂ ਐ ਕਰ ਲਾ ਵੀਰ, ਐ ਕਰਕੇ ਤੇ ਐ ਬੈ ਕਰ ਲਾ।
ਜਾਂਦੇ ਸਿੱਧੀ ਆਂਦੇ, ਸਿੱਧੀ ਆਂਦੇ, ਹੋ ਜਾਂਦੇ, ਹੋ ਜਾਂਦੇ। ਹੁਣ ਘੁਮਾ ਦੇ, ਘੁਮਾ ਦੇ, ਘੁਮਾ ਦੇ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਹੁਣ ਘੁਮਾ, ਹੁਣ ਘੁਮਾ ਪਰਾਂ ਨੂੰ ਜਾਣ ਦੇ, ਪਰਾਂ ਨੂੰ ਵੀਰ। ਹੋਰ ਚੱਲ ਜਾਣ, ਘੁਮਾ ਲੈ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਆਉਣ ਦੇ, ਆਉਣ ਦੇ, ਆਉਣ ਦੇ।
ਵਾਹ ਵਾਹ, ਠੀਕ ਆ, ਠੀਕ ਆ, ਚੱਲ ਜਾਂਦੇ ਹੁਣ ਸਿੱਧੀ।
ਇਹ ਭਾਈ ਦੀ ਸੀ।
ਹਾਂ, ਇਹਨਾਂ ਦੀ ਮੇਰੀ ਨਹੀਂ ਗਈ, ਮੈਂ ਤੈਨੂੰ ਝੂਠ ਮਾਰੀ ਜਾਵਾਂ ਨਹੀਂ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਚੱਲ ਚੰਗਾ ਭਾਜੀ ਯਾਰ, ਧੰਨਵਾਦ ਭਾਜੀ ਯਾਰ।
ਚੰਗਾ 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 ਚੰਗਾ। ਉਹ ਚਲੋ ਘਰੋਂ ਚ ਗੱਫ ਪਾਣੀ ਛਕੋ ਇਕਰਾਂ ਹੈ।
ਨਹੀਂ ਬਾ ਭਾਜੀ ਚੱਲੀਏ ਯਾਰ ਹੁਣ।
ਨਹੀਂ ਚਲੇ ਆਉਂਦੇ ਵੇਲੇ ਸਰ ਆਉਂਦੇ ਤੇ ਤੁਸੀਂ ਤਾਂ ਆਏ ਲੇਟ ਬੜੇ ਜੀ।
ਸਿੱਧੇ ਜਾ ਕੇ ਖੱਬੇ ਆ ਜਾ, ਬਾਹਰ ਹੀ ਆ ਮੈਂ। ਰਾਤੀ ਵਾਹਵਾ ਹਨੇਰਾ ਹੋ ਗਿਆ ਸਾਨੂੰ ਇੱਥੇ, ਮਾਮੇ ਕੇ ਰੁਕ ਗਏ ਸੀਗੇ ਰਾਤੀ। ਹਾਂ ਤੇ ਹੁਣ ਵੱਜ ਗਏ ਗਿਆਰਾਂ, ਅਸੀਂ ਤੇ ਸਵੇਰ ਦੇ ਉੱਠੇ, ਇਹ ਇਹਨੇ ਲੇਟ ਕਰਾਤਾ। ਆਪਣੀ ਉਹ ਇੱਧਰ ਲੱਗੀ ਆ ਟੇਕ ਤੇ ਉੱਧਰ ਲੱਗੀ ਆ ਬਕੈਨ, ਉਹਦੀ ਛਾਂ ਬੜੀ ਸੰਘਣੀ ਆ, ਉੱਥੇ ਬੈਠੇ ਰਹੇ। ਤੇ ਹੁਣ ਰੋਟੀ ਪਾਣੀ ਖਾ ਕੇ ਹੁਣ ਚੱਲੇ ਆ ਦਰਿਆ ਵੱਲ।
ਚਾਹ ਪੀ
ਆ ਲਾਗੇ ਹੀ ਆ ਇੱਥੋਂ ਦਰਿਆ, ਆਹ ਸਾਹਮਣੇ ਉਹ ਜਿਹੜੇ ਦਰਖਤ ਜਿਹੇ ਦੇਖਦੇ ਆ ਨਾ, ਉੱਚਾ ਜਿਹਾ ਪਾਸਾ ਆ, ਉਹਨੂੰ ਚੱਲੇ ਆ।
ਕਿੰਨੇ ਮਰੂੜੇ ਡੇ ਪਏ ਵੱਜਣ, ਬਾਹਰ ਨਿਕਲਿਆ ਤੇ ਸੇਕ ਹੀ ਵੱਜਦਾ ਭਾ।
ਆਹ ਹੁਮ ਜਿਹਾ ਹੋ ਗਿਆ।
ਆਹੋ, ਬੜਾ ਹੀ ਜ਼ਿਆਦਾ। ਚਾਹ ਨਾ ਬਣਾ ਕੇ ਕੱਪ ਕੱਪ।
ਨਹੀਂ ਨਹੀਂ ਨਹੀਂ, ਰੋਟੀ ਖਾਧੀ ਨਾ, ਲੋੜ ਹੀ ਨਹੀਂ ਆਉਣੀ।
ਹਾਂ,
ਬੰਨ ਵੇਖ ਆਈਏ ਥੋੜਾ ਜਿਹਾ। ਹੈਂ?
ਵੇਖਣਾ ਵੇਖੋ।
ਨਹੀਂ, ਕਿੱਧਰ ਦੀ ਜਾਵਾਂਗੇ? ਉਹਦੇ ਆਪ ਨੂੰ ਐ ਜਾ ਕੇ ਫਿਰ ਉੱਤੋਂ ਦੀ।
ਵੇਖ ਆਉਂਦੇ ਆ, ਪਤਾ ਅੱਗੇ ਆਏ।
ਜਿੱਥੋਂ ਟੁੱਟਾ ਉੱਥੋਂ ਵੇਖਣਾ ਏ। ਉੱਥੇ ਗਿਆ ਤੇ ਉੱਤੇ ਘੱਟਾ ਹੀ ਪੈਣਾ, ਘੱਟਾ ਬੜਾ, ਰਾਹ ਕੱਚਾ ਉੱਥੇ ਤੇ।
ਠੀਕ ਆ ਮੰਮੀ,
ਚੰਗਾ ਪੁੱਤ ਜੀ ਆਇਆਂ ਨੂੰ ਹੈ ਮਹਾਰਾਜ ਤੁਹਾਡੀਆਂ।
ਵੀਡੀਓ ਵੀਡੀਓ ਬਣਾਉਂਗਾ, ਦਰਸ਼ਕਾਂ ਨੂੰ ਦਿਖਾ ਦਾਂਗੇ ਮਾੜੀ ਜੀ, ਨਾਲੇ ਆਪ ਵੀ ਵੇਖ ਲਾਂਗੇ ਦਰਿਆ।
ਆਹੋ, ਵੇਖ। ਚੰਗਾ ਪ੍ਰਤਾਪ, ਚੰਗਾ ਪੁੱਤ।
ਚੰਗਾ ਵਾ ਵੀ।
ਹੋਏ ਹੋਏ, ਬਾਹਰ ਤਾਂ ਚੰਗਾ ਹੀ ਧੂੰਆਂ ਹੀ ਨਿਕਲਿਆ ਪਿਆ ਸੀ।
ਚੱਲ।
ਦੱਸ ਦੇ ਮੈਨੂੰ ਆਪਾਂ।
ਦਿੰਦੇ ਆਹ ਏਰੀਆ ਤੇ ਪੂਰਾ ਡੁੱਬ ਜਾਂਦਾ ਮੀਂਹ।
ਇਹ ਇਹ ਉਹਦਾ ਬੰਨ ਆ, ਇਹ ਕੀ ਸੀਗਾ ਇਹ ਪਹਿਲੋਂ?
ਵੰਗਾ
ਜਦ ਮੁੜਾ
ਹੈਂ,
ਵੰਗਾ
ਕਰ ਜਾਣ ਇੱਥੇ ਹੁੰਦਾ
ਟਿੱਬੇ ਟਿੱਬੇ।
ਹੈ, ਵੰਗਾ ਵੰਗਾ ਹੈ, ਵੰਗਾ।
ਪਹਿਲੋਂ ਜਾਈਦਾ ਹੈ। ਹਾਂ,
ਇਹ ਬੜੀਆਂ ਉੱਚੀਆਂ ਹੁੰਦੀਆਂ ਇਹ ਲੈ,
ਹਾਂ ਵਾਵਾ ਉੱਚਾ। ਹੁਣ ਉਹ ਅੱਗੇ ਵੇਖੀ, ਉਹ ਘਰ ਕਿੱਡਾ ਉੱਚਾ ਪਾਇਆ ਸੀ।
ਆਹ ਸਾਈਕਲ ਤੇ ਲੱਗ
ਹੈਂ, ਉਹਨਾਂ ਨੂੰ ਤਾਂ ਦੂਰ ਦੂਰ ਤੋਂ ਹੀ ਸਾਰਾ ਵੇਖਦਾ ਹੋਣਾ ਏਰੀਆ।
ਆਹੋ ਤਾਂ ਬਣਾਏ।
ਇਹ ਬੜੇ ਦੂਰ ਤੋਂ ਫੈਲੀਆਂ ਆ ਗਈ ਥੱਲੇ ਲੋਕਾਂ ਦੇ।
ਹਾਂ ਆਹੋ, ਉਹਦੇ ਪੈਲੀਆਂ ਬਣਾ ਦਿੱਤੀਆਂ ਉੱਤੇ ਸਾਰੀਆਂ ਦੇ।
ਇਹ ਸਰਕਾਰੀ ਕਿ ਲੋਕਾਂ ਨੇ ਨਾ?
ਉਹ ਨਹੀਂ ਨਹੀਂ, ਪੰਚਾਇਤ ਹੀ ਆ ਬਾਲੀ ਦੇ।
ਹੂੰ
ਸੱਤ ਸੱਤ ਸੌ ਕਿਲੋ ਪੰਚਾਇਤ ਦਾ।
ਅੱਛਾ, ਬੰਨ ਦੇ ਉੱਤੇ ਸੜਕ ਬਣੀ ਆ ਹਨਾ।
ਹਾਂ,
ਹਾਂ ਹਾਂ, ਆਉਣ ਵਾਲੇ ਸਮੇਂ 'ਚ ਪਾਕਿਸਤਾਨ ਜਾਣੀ ਹੈ।
ਹੌਲੀ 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 ਦੇਖ ਕੇ ਮਾੜਾ ਜਿਹਾ।
ਸਿੱਧੀ ਜਾਂਦੇ ਗਾੜੀ ਮੁੜ ਜੂਗੀ। ਬੈਗ ਲਿਆਉਣੀ ਪੈਣੀ ਜੇ ਖੁੱਲ੍ਹਣੀ ਨਹੀਂ।
ਆਪਾਂ ਅੱਗੇ ਐ ਨੂੰ ਜਾਣਾ, ਇੱਧਰ ਨੂੰ, ਥੱਲੇ ਨੂੰ।
ਨਹੀਂ, ਥੱਲੇ ਭਾਵੇਂ ਨਾ ਹੀ ਤਾਂ ਸਿੱਧੀ ਜਾਂਦੇ।
ਹਾਂ,
ਥੱਲੇ ਜਾਂਦੀ ਏ
ਥੱਲੇ ਕਰਦੇ ਆ ਏਦਾਂ।
ਉੱਥੋਂ ਤੱਕ ਤਾਂ ਜਾਇਆ ਨਹੀਂ ਜਾਣਾ ਹਨਾ ਆਪਣੇ ਤੋਂ।
ਹਾਂ, ਨਾ ਨਾ, ਗਾੜੀ ਨਹੀਂ ਆ ਮਾੜੇ ਤੇ।
ਇਹ ਇੱਥੋਂ ਵੀ ਮੱਛੀਆਂ ਫੜ ਲੈਂਦੇ ਆ।
ਹਾਂ ਹਾਂ ਹਾਂ,
ਅੱਛਾ, ਆਹ ਤਾਂ ਫਿਰ ਆਪਾਂ ਬਹੁਤ ਦੂਰ ਆ ਯਾਰ ਉੱਪਰ ਇੱਧਰ ਐ ਓਏ।
ਜਾਂਦੇ ਗਾੜੀ, ਉਹ ਗਾਂਹ ਜਾਂਦੇ
ਅੱਛਾ, ਅੱਗੇ ਆ
ਹਾਂ।
ਉੱਤੇ।
ਉਹ ਸਾਹਮਣੇ ਘਰ ਆ ਜਿੱਥੋਂ ਅਸੀਂ ਆਏ ਆ, ਤੇ ਆਹ ਦਰਿਆ ਆ ਨਾਲ ਹੀ ਦੇਖ ਲਓ।
ਉਹ
ਇਹ ਹਰੀਕਾ, ਇਹ ਹਰੀਕਿਆ ਪਾਰ ਕਰਕੇ ਆ।
ਨਹੀਂ, ਇੱਕ ਵਾਰੀ
ਇਹ ਕਿਹੜਾ, ਇਹ ਕਿਹੜਾ ਬੰਨਾ ਆ?
ਠੀਕ ਆ, ਰੇਟ ਪਿੱਛੇ ਆ।
ਹਾੜ ਪਿੱਛੇ ਰਹਿ ਗਿਆ।
ਲੈ ਬਈ ਪਹੁੰਚ ਗਏ ਦਰਿਆ ਕੰਢੇ। ਉਹ ਉਧਰੋਂ ਨਾਲ ਨਾਲ ਵੇਖਦੇ ਤੁਰੇ ਆਏ ਆ। ਉੱਦਾਂ ਤਾਂ ਗਾਂਹ ਲੈ ਜਾਣੀ ਸੀ ਗੱਡੀ ਆਪਾਂ। ਆਹ ਜਿਹੜਾ ਆ ਨਾ ਇੱਥੇ ਤਾਜ਼ੀ ਮਿੱਟੀ ਪਈ ਆ ਤੇ ਮਿੱਟੀ ਹਜੇ ਹੈਗੀ ਪੋਲੀ, ਤੇ ਰਾਹ ਵੀ ਓਨਾ ਕੀ ਆ, ਚੌੜਾ ਨਹੀਂ ਜ਼ਿਆਦਾ, ਤਾਂ ਪਿੱਛੇ ਲਾ ਕੇ ਤੁਰ ਕੇ ਚੱਲੇ ਅੱਗੇ। ਦਰਿਆ ਅੱਧਾ ਕੁ ਉੱਧਰ ਅੱਧਾ ਕੁ ਇੱਧਰ ਆ, ਸੈਂਟਰ 'ਚ ਜਿੱਥੋਂ ਰਾਹ ਮਿਲਦਾ ਪਾਣੀ ਨੂੰ ਆਪਣਾ ਪਾਣੀ ਰਾਹ ਬਣਾ ਲੈਂਦਾ ਆ। ਪਾਣੀ ਤੇ ਸਾਰਾ ਹੀ ਐ ਨੂੰ ਤੁਰਿਆ ਆਉਂਦਾ।
ਹਾਂਜੀ, ਇੱਧਰੋਂ ਆਣ ਕੇ ਬਿਲਕੁਲ
ਹੂੰ
ਹੁਣ ਇੱਥੇ ਤੱਕ ਆ ਲੱਕ ਵਿੱਚ ਪੁੱਟਿਆ ਹੋਇਆ ਵਾਲਾ ਚੀਜ਼ ਆ ਤੇ ਆਪੇ ਪਾਣੀ ਸਾਰਾ ਪਾਣੀ ਤੇ ਆਇਆ ਬੰਨੇ ਕੁੜੀ ਵਗਣ ਡਿਆ।
ਹੂੰ ਇੱਧਰਲੇ ਬੰਨੇ ਹਰੀਕਾ ਆ ਜਿੱਥੇ ਆਪਾਂ ਕੱਲ੍ਹ ਗਏ ਸੀਗੇ,
ਸੌ ਦੋ ਸੌ ਕਿੱਲਾ ਕਰਕੇ ਬੰਨ ਵੱਡੇ ਵੱਡੇ ਕਰ ਪਾਣੀ ਵਿੱਚ।
ਹਰੀਕਾ ਹੈੱਡ। ਲੈ ਬਈ ਆ ਸਾਰੀਆਂ ਹੋਈ ਆ, ਇਹ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਕਿੱਕਰਾਂ ਹਨਾ, ਇਹ ਵਿੱਚ ਵਿੱਚ ਕਿੱਕਰ ਲੱਗੀ ਆ।
ਕਿੱਕਰ ਆ ਹਰੀ,
ਆ ਵੇ ਆ ਉਹ
ਕਿੱਕਰ ਦਾ ਸਾਕ ਆਪਾਂ ਕਹਿਣ ਨਾਲੇ ਕਹਿੰਦਾ ਕਿੱਕਰ ਦਾ ਸਾਕ ਚਾਹੀਦਾ ਆਪਾਂ ਨੂੰ।
ਆਹ ਤੇ ਵਾਧੂ ਕਿੱਕਰ ਲੱਗੀ ਆ, ਉਹ ਕਿੱਕਰ ਹੀ ਕਿੱਕਰ ਆ ਸਾਹਮਣੇ।
ਲੈ ਲਈਏ ਸੱਤ ਫਿਰ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਤੁਹਾਨੂੰ ਵੇਖ ਕੇ ਠੀਕ ਹੋ ਗਿਆ ਮੈਂ। ਤੋੜਾ ਘੁਮਾ ਦੇ।
ਏਦਾਂ ਕਰ, ਰੁਕ ਜਾ ਇਹਨੂੰ ਨਾ, ਚੱਲ ਹੁਣ ਰੱਖ ਦੇ ਉੱਥੇ।
ਹਾਂ,
ਹਾਂ, ਪਾਣੀ ਬੋਲਿਆ ਪਾਣੀ ਲਿਆ।
ਇਹ ਚ ਲਸਣ ਹਾਂ
ਅੱਛਾ, ਲਸਣ, ਕਣਕ ਹੈਂ,
ਘਰ ਦੀ ਆਰਗੈਨਿਕ ਕਣਕ,
ਇਹ ਜਾਣੀ ਜਲੰਧਰ ਹੁਣ। ਇੱਕ ਬੋਰਾ ਆ ਰੱਖਿਆ ਈ ਕਣਕ ਦਾ,
ਆਰਗੈਨਿਕ ਕਣਕ ਆ।
ਔਰਗੈਨਿਕ ਆ। ਹਾਂ, ਕੁਛ ਨਹੀਂ ਪਾਇਆ ਪੋਇਆ ਨਾ ਕੋਈ ਉੱਤੇ, ਉਹ ਖਾਦ ਖੂਦ ਨਹੀਂ ਪਾਈ ਹਨਾ।
ਹੁਣ ਚੱਲੀਏ। ਗਰਮੀ ਯਾਰ ਪਤਾ ਨਹੀਂ ਕੀ ਚੱਕਰ ਆ, ਗਰਮੀ ਬਹੁਤ ਜ਼ਿਆਦਾ ਹੀ ਆ, ਇੱਕਦਮ ਹੋ ਗਏ ਆ ਕੰਮ, ਭਖਿਆ ਪਿਆ ਪੂਰਾ। ਤੇ ਚੱਲੇ ਜਲੰਧਰ ਨੂੰ ਤੇ ਭਾਊ ਨੂੰ ਇਹ ਮਾਸੀ ਦੇ ਮੁੰਡੇ ਨੂੰ ਲਾਹੁਣ ਆਏ ਸੀਗੇ ਇੱਥੇ, ਲਾ ਕੇ ਹੁਣ ਅਸੀਂ ਸਿੱਧੇ ਜਲੰਧਰ ਨੂੰ ਵਾਪਸ ਚੱਲ ਜਾਣਾ ਆ। ਕੀ ਕਰਨਾ ਮੈਂ ਵੀ KHOO WALE ਆਪਣੇ ਨਿਵਾਸ ਸਥਾਨ ਤੇ ਪਹੁੰਚ ਗਏ ਆ। ਬੱਦਲ ਇੱਧਰ ਬਹੁਤ ਹੋਇਆ ਆ, ਉੱਧਰ ਹੈ ਨਹੀਂ ਸੀ। ਆਏ, ਪਹੁੰਚ ਗਏ ਵੀ ਘਰੇ। ਚੰਗਾ ਵੀ ਹੁਣ ਤੁਹਾਨੂੰ ਨੈਕਸਟ ਵੀਡੀਓ 'ਚ ਮਿਲਦੇ ਆ ਫਿਰ। ਹੁਣ ਥੱਕੇ ਆ, ਆਰਾਮ ਰੂਮ ਕਰਾਂਗੇ, ਰੋਟੀ ਪਾਣੀ ਖਾ ਕੇ ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਨੂੰ। ਕੱਲ੍ਹ ਨੂੰ ਗੱਡੀ ਦਾ ਬੰਪਰ ਰੰਗ ਕਰਾਉਣਾ ਆ, ਕੱਲ੍ਹ ਨੂੰ ਮਿਲਾਂਗੇ ਹੁਣ ਤੁਹਾਨੂੰ। ਸਤਿ ਸ੍ਰੀ ਅਕਾਲ ਸਾਰੇ ਜਣਿਆਂ ਨੂੰ।